ਸਮੇਂ-ਸਮੇਂ ਤੇ ਸਾਡੇ ਵੱਲੋਂ ਧਾਰਮਿਕ, ਰਾਜਨੀਤਿਕ, ਸਮਾਜਿਕ ਅਤੇ ਸਿੱਖਿਆ ਦੇ ਖੇਤਰ ਵਿੱਚ ਅਹਿਮ ਸ਼ਖਸੀਅਤਾਂ ਨੂੰ ਤੁਹਾਨੂੰ ਮਿਲਾਉਂਦੇ ਆ ਰਹੇ ਹਾਂ ਅਤੇ ਜਾਣਕਾਰੀ ਵਿੱਚ ਹੁਸ਼ਿਆਰਪੁਰ ਅਤੇ ਟਾਂਡੇ ਦੇ ਇਲਾਕਿਆਂ ਵਿੱਚ ਜਾਣਕਾਰੀ ਹਮੇਸ਼ਾ ਹੀ ਵਾਧਾ ਕਰਦੇ ਹਾਂ। ਅੱਜ ਸਾਡੇ ਨਾਲ ਬਹੁਤ ਹੀ ਅਹਿਮ ਸ਼ਖਸੀਅਤ ਸਰਦਾਰ ਰਾਜਿੰਦਰ ਸਿੰਘ ਮਾਰਸ਼ਲ ਹੋਣੀ ਇਹ ਸਾਡੇ ਨਾਲ ਮੌਜੂਦ ਨੇ। ਇਹਨਾਂ ਤੋਂ ਜਾਣਦੇ ਹਾਂ ਸਿੱਖਿਆ ਦੇ ਖੇਤਰ ਵਿੱਚ ਇਹਨਾਂ ਦੀਆਂ ਸੰਸਥਾਵਾਂ ਨਾਮਣਾ ਖੱਟ ਰਹੀਆਂ ਹਨ ਅਤੇ ਬੱਚਿਆਂ ਨੂੰ ਜਿਹੜੀ ਆ ਮੋਹਰੀ ਸਿੱਖਿਆ ਦੇ ਕੇ ਉਹਨਾਂ ਦਾ ਸਰਬਪੱਖੀ ਵਿਕਾਸ ਵੀ ਕਰਦੇ ਹਨ। ਜਾਣਦੇ ਹਾਂ ਇਹਨਾਂ ਤੋਂ। ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਹੈ ਜੀ ਤੁਹਾਡਾ।
Prime 9 Punjabi ਚੈਨਲ ਦੇਖਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਜਿਹੜਾ ਸਾਡਾ ਸੁਨੇਹਾ ਲੋਕਾਂ ਤੱਕ ਲੈ ਕੇ ਜਾਂਦੇ ਹੋ। ਅਗਰ ਮੈਂ ਗੱਲ ਸਕੂਲਾਂ ਦੀ ਕਰਾਂ ਤੇ ਜਿਹੜੇ ਸਕੂਲਸ ਹੈਗੇ ਨੇ, sir marshal group of school ਸਨ 2000 ਦੇ ਵਿੱਚ ਅਸੀਂ ਸਟਾਰਟ ਕੀਤੇ ਜੀ। ਸਨ 2000 ਦੇ ਵਿੱਚ ਅਸੀਂ ਸਭ ਤੋਂ ਤੁਹਾਡਾ ਪਹਿਲਾ ਸਕੂਲ ਸੀ ਸਰ ਮਾਰਸ਼ਲ ਸਕੂਲ ਬੈਂਸਵਾਨ, ਜਿਹੜਾ ਟਾਂਡੇ ਤੋਂ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਪਰ ਹੈਗਾ, ਉੱਥੇ ਸਟਾਰਟ ਕੀਤਾ। ਆਫਟਰ ਅਸੀਂ ਸਰ ਮਾਰਸ਼ਲ ਕਨਵੈਂਟ ਸਕੂਲ ਪਲਿਆਲਾ 2008 ਦੇ ਵਿੱਚ ਸ਼ੁਰੂ ਕੀਤਾ ਹੈਗਾ, ਜਿਹੜਾ ਹਰਿਆਣਾ ਭੁੰਗਾ ਦੇ ਕੋਲ ਪਲਿਆਲਾ ਪਿੰਡ ਦੇ ਵਿੱਚ ਸਥਿਤ ਹੈਗਾ। ਆਫਟਰ ਅਸੀਂ ਉਸ ਤੋਂ ਬਾਅਦ ਅਸੀਂ ਆਪਣਾ ਤੀਸਰਾ school sir marshal convent school Nainowal Rail start ਕੀਤਾ 2010 ਦੇ ਵਿੱਚ, ਜਿਹੜਾ ਟਾਂਡਾ ਟੂ ਬੁੱਲੋਵਾਲ, ਟਾਂਡਾ ਟੂ ਹੁਸ਼ਿਆਰਪੁਰ ਰੋਡ ਦੇ ਉੱਪਰ ਸਥਿਤ ਹੈਗਾ, ਨੈਣੋਵਾਲ ਪਿੰਡ ਦੇ ਬਿਲਕੁਲ ਔਨ the road. ਤੇ ਐਜੂਕੇਸ਼ਨ ਦੇ ਵਿੱਚ ਅਸੀਂ ਲਗਾਤਾਰ ਲਗਾਤਾਰ ਅਸੀਂ ਨਵਾਂ ਐਜੂਕੇਸ਼ਨ ਨਵੀਂ ਨਵੀਂ ਰੈਨੋਵੇਟ ਕਰ ਰਹੇ ਹਾਂ ਔਰ ਐਜੂਕੇਸ਼ਨ ਦੇ ਨਾਲ ਨਾਲ ਅਸੀਂ ਬੱਚਿਆਂ ਦੇ ਸਰਬਪੱਖੀ ਵਿਕਾਸ ਵੱਲ ਵੀ ਖਾਸ ਧਿਆਨ ਦਿੰਦੇ ਹੈਗੇ ਆ। ਸਰਬਪੱਖੀ ਵਿਕਾਸ ਦੀ ਗੱਲ ਕਰਾਂ ਤੇ ਅਸੀਂ ਸਪੋਰਟਸ ਖੇਤਰ ਦੇ ਵਿੱਚ ਵੀ ਸਾਡੇ ਬੱਚਿਆਂ ਨੇ ਬੜੀਆਂ ਬੜੀਆਂ ਵੱਡੀਆਂ ਉਪਲਬਧੀਆਂ ਪਾਈਆਂ ਨੇ, ਸਟੇਟ ਲੈਵਲ ਦੀਆਂ, ਡਿਸਟ੍ਰਿਕਟ ਲੈਵਲ ਦੀਆਂ। ਆਲਵੇਜ਼ ਹਰ ਸਾਲ ਉਹ ਬੱਚੇ ਜਿੱਤ ਕੇ ਵੀ ਆਉਂਦੇ ਹੈਗੇ ਆ। ਐਂਡ ਸੈਕੰਡਲੀ, ਕਲਚਰਲ ਐਕਟੀਵਿਟੀਜ਼ ਦੇ ਵਿੱਚ ਵੀ ਅਸੀਂ ਬੱਚਿਆਂ ਨੂੰ ਲਗਾਤਾਰ ਗਾਈਡ ਕਰਦੇ ਰਹਿੰਦੇ ਹੈਗੇ ਆ, ਤਾਂ ਜੋ ਬੱਚਿਆਂ ਦਾ ਜਿਹੜਾ ਬੱਚੇ ਦੀ ਗਰੂਮਿੰਗ ਹੋ ਸਕੇ। ਉਸੇ ਗਰੂਮਿੰਗ ਲੈ ਕੇ ਅਸੀਂ ਸਰਬਪੱਖੀ ਵਿਕਾਸ ਦੀ ਗੱਲ ਕਰਦੇ ਹਾਂ। ਸਾਡੇ ਅਗਰ ਗੱਲ ਕਰੀਏ sir marshal group of school ਦੇ ਬੱਚਿਆਂ ਦੀ, ਲਗਭਗ ਸਭ ਨੂੰ ਕਰਾਟੇ ਅਸੀਂ ਸਿਖਾਉਂਦੇ ਹੈਗੇ ਆ, ਮਾਰਸ਼ਲ ਆਰਟ, ਸੈਲਫ ਡਿਫੈਂਸ, ਚਾਹੇ ਉਹ ਕੁੜੀ ਚਾਹੇ ਉਹ ਮੁੰਡਾ, ਸਭ ਨੂੰ ਸੈਲਫ ਡਿਫੈਂਸ ਆਉਂਦਾ ਹੈਗਾ। ਐਂਡ ਸੈਕੰਡਲੀ, ਅਸੀਂ ਭੰਗੜਾ, ਪੰਜਾਬੀ ਫੋਕ ਡਾਂਸ ਹੈਗਾ, ਲਗਭਗ ਅਸੀਂ ਕੁੜੀਆਂ ਤੇ ਮੁੰਡਿਆਂ ਨੂੰ ਸਾਰਿਆਂ ਨੂੰ ਭੰਗੜਾ ਵੀ ਸਿਖਾਉਂਦੇ ਹਾਂ, ਮਿਊਜ਼ਿਕ ਸਿਖਾਉਂਦੇ ਹਾਂ ਕਿ ਬੱਚੇ ਨੂੰ ਗਾਣਾ ਵੀ ਆ ਜਾਏ, ਸੁਰਾਂ ਦੀ ਸਮਝ ਆ ਜਾਵੇ। ਐਂਡ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਅਸੀਂ CBSE new Delhi ਦੇ ਨਾਲ ਸਾਡੇ ਸਕੂਲ ਐਫੀਲੀਏਟਡ ਹੈਗੇ ਨੇ ਔਰ ਜੋ ਵੀ ਉਹ CBSE guidelines ਹੁੰਦੀਆਂ ਨੇ, ਉਹਦੇ ਅਕੋਰਡਿੰਗ ਅਸੀਂ ਐਜੂਕੇਸ਼ਨ ਪ੍ਰੋਵਾਈਡ ਕਰਵਾਉਂਦੇ ਹੈਗੇ ਹਾਂ। ਔਰ ਸਮੇਂ-ਸਮੇਂ ਤੇ ਬੱਚਿਆਂ ਨੂੰ, ਜਿਹੜੇ ਖਾਸ ਕਰਕੇ 9, 10th, 11th, 12th ਦੇ ਬੱਚਿਆਂ ਨੂੰ ਅਸੀਂ ਸਪੈਸ਼ਲ ਗਾਈਡ ਕਰਦੇ ਹਾਂ ਕਿ ਤੁਸੀਂ ਭਵਿੱਖ ਵਿੱਚ ਡਾਕਟਰ ਬਣਨਾ ਹੈ, ਇੰਜੀਨੀਅਰ ਬਣਨਾ ਹੈ, IAS ਬਣਨਾ ਹੈ, PCS ਬਣਨਾ ਹੈ, ਵਕੀਲ ਬਣਨਾ ਹੈ, ਤੁਸੀਂ ਜਿਹੜੀ ਐਜੂਕੇਸ਼ਨ ਲੈਣੀ ਹੈ, ਅਸੀਂ ਉਹਦੇ ਲਈ ਉਸ ਬੱਚੇ ਨੂੰ ਗਾਈਡ ਕਰਦੇ ਹੈਗੇ ਆ, ਤਾਂ ਜੋ ਬੱਚਾ ਪਲੱਸ 2 ਤੋਂ ਬਾਅਦ ਇੱਕ ਚੰਗੀ ਲਾਈਨ ਵਿੱਚ ਜਾ ਸਕੇ, ਆਪਣੇ ਮਾਂ-ਬਾਪ ਦਾ, ਸਕੂਲ ਦਾ ਤੇ ਇਲਾਕੇ ਦਾ ਨਾਮ ਰੌਸ਼ਨ ਕਰ ਸਕੇ।
ਤੇ ਕਾਫੀ ਜਿਹੜੇ ਆ ਸਪੋਰਟਸ ਦੀ ਐਕਟੀਵਿਟੀ, ਹੋਰ ਵੀ ਐਕਟੀਵਿਟੀ ਤੁਹਾਡੇ ਸਕੂਲ ਵੱਲੋਂ ਕਰਵਾਈਆਂ ਜਾਂਦੀਆਂ। ਜਿਸ ਤਰ੍ਹਾਂ ਸਕੂਲ ਦੇ ਵਿੱਚੋਂ ਬੱਚੇ ਪੜ੍ਹ ਕੇ ਅੱਗੇ ਨਿਕਲਦੇ ਹਨ, ਉਹਨਾਂ ਨੂੰ ਕਾਫੀ ਜਿਹੜਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਇਸ ਸੰਬੰਧੀ ਕੈਰੀਅਰ ਕਾਉਂਸਲਿੰਗ ਜਾਂ ਉਹ ਐਕਸਟਰਾ ਕੀ ਕੀ ਕੀਤਾ ਜਾਂਦਾ ਹੈ?
ਦੇਖੋ, ਕੀ ਹੈ ਕਿ ਕੈਰੀਅਰ ਕਾਉਂਸਲਿੰਗ ਤੇ ਅਸੀਂ ਖਾਸ ਧਿਆਨ ਦਿੰਦੇ ਹੈਗੇ ਹਾਂ। ਸਪੈਸ਼ਲ ਸਕੂਲਾਂ ਦੇ ਵਿੱਚ ਕਾਉਂਸਲਿੰਗ ਸੈੱਲ ਬਣੇ ਹੋਏ ਨੇ, ਜਿਹੜੇ ਬੱਚਿਆਂ ਨੂੰ ਸਮੇਂ-ਸਮੇਂ ਤੇ ਗਾਈਡ ਕਰਦੇ ਹੈਗੇ ਨੇ। ਜਿਹੜੀ ਇੰਟਰਨੈਸ਼ਨਲ ਲੈਵਲ ਦੀ ਜਿਹੜੀ ਸਟੂਡੈਂਟਸ ਦੀ ਗੱਲ ਆਉਂਦੀ ਹੈ, ਤਾਂ ਉੱਥੇ ਇੱਕ ਸਕਿੱਲ ਵਰਕ ਦੀ ਗੱਲ ਆਉਂਦੀ ਹੈਗੀ ਹੈ। ਸਾਡੇ ਵੱਲੋਂ ਸਾਡੀ ਇੱਕ ਕੋਸ਼ਿਸ਼ ਰਹਿੰਦੀ ਹੈ ਕਿ ਬੱਚੇ ਨੂੰ ਅਸੀਂ ਸਕਿੱਲ ਵਰਕ ਦੇ ਨਾਲ ਜੋੜੀ ਰੱਖੀਏ ਕਿਸੇ ਨਾ ਕਿਸੇ, ਜਿਵੇਂ ਕੰਪਿਊਟਰ ਹੈ, ਬੱਚੇ ਨੂੰ ਕੰਪਿਊਟਰ ਬਾਰੇ ਪ੍ਰੋਪਰ ਪਤਾ ਹੋਣਾ ਚਾਹੀਦਾ, ਤਾਂ ਜੋ ਬੱਚਾ ਭਵਿੱਖ ਵਿੱਚ, ਕਿਉਂਕਿ ਸਾਰਾ ਦੁਨੀਆ ਅੱਜ ਕੰਪਿਊਟਰ ਤੇ ਚੱਲ ਰਹੀ ਹੈਗੀ, ਤੇ ਉਹ ਬੱਚੇ ਨੂੰ ਥੋੜ੍ਹਾ ਸੌਖਾ ਰਹੇ। ਐਂਡ ਸੈਕੰਡਲੀ, ਅਸੀਂ ਐਗਰੀਕਲਚਰ ਦੇ ਨਾਲ ਵੀ ਬੱਚਿਆਂ ਨੂੰ ਲਈ ਗਾਈਡ ਕਰਦੇ ਹਾਂ ਕਿ ਐਗਰੀਕਲਚਰ ਟੂਲਸ ਐਂਡ ਉਹ ਕਿਵੇਂ ਤੁਸੀਂ ਯੂਜ਼ ਕਰਨੇ ਹੈ ਔਰ ਕਿਵੇਂ ਤੁਸੀਂ ਆਪਣੀਆਂ ਫਸਲਾਂ ਬੀਜਣੀਆਂ ਹਨ। ਅਸੀਂ ਇਹਦੇ ਲਈ ਵੀ ਗਾਈਡ ਕਰਦੇ ਹਾਂ ਕਿ ਤਾਂ ਜੋ ਅਗਰ ਬੱਚਾ ਪੜ੍ਹ ਕੇ ਅਗਰ ਉਹ ਐਗਰੀਕਲਚਰ ਵੀ ਕਰਨਾ ਚਾਹਵੇ ਤਾਂ ਉਹ ਕੰਫਰਟ ਰਹੇ, ਅਗਰ ਉਹ ਕੰਪਿਊਟਰ ਲਾਈਨ ਜਾਣਾ ਚਾਹਵੇ ਤਾਂ ਕੰਫਰਟ ਰਹੇ। ਆਉਣ ਵਾਲੇ ਭਵਿੱਖ ਵਿੱਚ ਅਸੀਂ ਇੱਕ ਨਵਾਂ ਸ਼ੁਰੂ ਕਰ ਰਹੇ ਹਾਂ ਕਿ ਜਿਵੇਂ CBSE guideline ਦੇ ਅੰਡਰ ਹੀ ਬੱਚਿਆਂ ਨੂੰ ਜਿਵੇਂ ਕਾਰਪੈਂਟਰਸ, ਮਕੈਨਿਕ ਹੈ, ਅਲੱਗ-ਅਲੱਗ ਜਿਹੜੀਆਂ ITI ਦੇ ਵਿੱਚ ਜਿਹੜੇ ਕੋਰਸਿਸ ਹੁੰਦੇ ਨੇ, ਭਵਿੱਖ ਵਿੱਚ ਸਕੂਲਾਂ ਵਿੱਚ ਸ਼ੁਰੂ ਹੋਣ ਜਾ ਰਹੇ ਆ, ਉਹ ਸਕੂਲ ਵੀ ਇਸ ਗੱਲ ਨੂੰ ਪ੍ਰਮੋਟ ਕਰਨਗੇ, ਤਾਂ ਜੋ ਬੱਚਿਆਂ ਨੂੰ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਜੌਬ ਕਰਨ ਲਈ ਕੋਈ ਤਕਲੀਫ ਨਾ ਹੋਵੇ, ਸਕਿੱਲ ਵਰਕ ਆਉਂਦਾ ਹੋਵੇ, ਕਿਉਂਕਿ ਪੂਰੇ ਵਰਲਡ ਦੇ ਵਿੱਚ ਅੱਜ ਲੋੜ ਹੈ ਸਕਿੱਲ ਵਰਕਰਸ ਦੀ। ਸੋ ਸਾਡੀ ਵੀ ਕੋਸ਼ਿਸ਼ ਰਹੇਗੀ ਕਿ ਅਸੀਂ ਬੱਚਿਆਂ ਨੂੰ ਸਕਿੱਲ ਵਰਕ ਸਿਖਾਈਏ।
ਇਹ ਇੱਕ ਆਪਾਂ ਉਹ ਵੀ ਸਿੱਖਿਆ ਖੇਤਰ ਦੇ ਨਾਲ ਨਾਲ ਇੱਕ ਸਮਾਜ ਸੇਵਕ ਵੀ ਹਨ ਸਰਦਾਰ ਰਾਜਿੰਦਰ ਮਾਰਸ਼ਲ ਜੀ। ਹੁਣ ਉਹਨਾਂ ਨਾਲ ਗੱਲ ਕਰਦੇ ਹਾਂ ਸਮਾਜਿਕ ਖੇਤਰ ਦੇ ਬਾਰੇ ਵਿੱਚ।
ਦੇਖੋ, ਕਾਰਨ ਹੈ ਕਿ ਵੈਸੇ ਤੇ ਕੋਈ ਵੀ ਆਦਮੀ ਹੈ, ਅਗਰ ਉਹ ਸੋਸ਼ਲ ਵਰਕਰ ਨਹੀਂ ਹੈਗਾ ਤੇ ਮੈਂ ਕਹਿੰਦਾ ਕਿ ਉਹ ਕੰਫਰਟ ਮਹਿਸੂਸ ਨਹੀਂ ਕਰੇਗਾ, ਉਹ ਖੁਸ਼ ਮਹਿਸੂਸ ਨਹੀਂ ਕਰੇਗਾ। ਸਮਾਜ ਸੇਵਾ ਕਰਕੇ ਹਰ ਬੰਦਾ ਖੁਸ਼ੀ ਮਹਿਸੂਸ ਕਰਦਾ ਹੈ ਔਰ ਚਾਹੀਦੀ ਵੀ ਹੈ। ਜਿਵੇਂ ਹੁਣ ਰੀਸੈਂਟ ਸਾਡੇ ਹੜ੍ਹ ਆਏ ਆ ਪੰਜਾਬ ਦੇ ਵਿੱਚ, ਉਹ ਹੜ੍ਹਾਂ ਦੇ ਵਿੱਚ ਕੀ ਹੋਇਆ ਕਿ ਬਹੁਤ ਐਗਰੀਕਲਚਰ ਲੈਂਡ ਖਰਾਬ ਹੋਈ ਹੈ, ਲੱਖਾਂ ਏਕੜ ਝੋਨਾ ਖਰਾਬ ਹੋਇਆ ਹੈਗਾ ਐਂਡ ਉਸ ਤੋਂ ਬਾਅਦ ਘਰਾਂ ਦਾ ਨੁਕਸਾਨ ਹੋਇਆ ਹੈਗਾ, ਲੋਕਾਂ ਦੇ ਘਰ ਢੱਠ ਗਏ ਹੈਗੇ ਨੇ, ਹੋਰ ਬਹੁਤ ਸਾਰੇ ਮਾਲੀ ਨੁਕਸਾਨ ਵੀ ਹੋਇਆ ਤੇ ਜਾਨੀ ਨੁਕਸਾਨ ਵੀ ਹੋਇਆ। ਉਹਦੇ ਲਈ ਵੀ ਅਸੀਂ ਤਤਪਰ ਰਹੇ ਹਾਂ। ਸਾਡੀ ਜਿਹੜੀ ਸਾਡੀ ਇੱਕ ਲੋਕ ਸੇਵਾ ਮੰਚ ਸੁਸਾਇਟੀ ਹੈ ਟਾਂਡਾ ਦੇ ਵਿੱਚ, ਅਸੀਂ ਉਹਦੇ ਨਾਲ ਪਿੰਡਾਂ ਦੇ ਵਿੱਚ ਲੋੜਵੰਦ ਲੋਕਾਂ ਨੂੰ, ਹੜ੍ਹ ਪੀੜਤ ਲੋਕਾਂ ਨੂੰ ਅਸੀਂ ਉਹਨਾਂ ਨੂੰ ਬਣਦਾ ਜੋ ਵੀ ਸਮਾਨ ਹੈ ਭੇਜਿਆ, ਜੋ ਉਹਨਾਂ ਦੀ ਡਿਮਾਂਡ ਸੀ, ਜੋ ਉਹਨਾਂ ਦੀ ਲੋੜਾਂ ਸੀ, ਭੇਜਿਆ ਹੈ।
ਜੀ।
ਔਰ ਭਵਿੱਖ ਵਿੱਚ ਵੀ ਅਸੀਂ ਕਿਸਾਨਾਂ ਲਈ ਤੇਲ ਦਾ, ਡੀਜ਼ਲ ਦਾ ਇੰਤਜ਼ਾਮ ਕਰ ਰਹੇ ਹਾਂ ਕਿ ਤਾਂ ਜੋ ਉਹਨਾਂ ਨੂੰ ਡੀਜ਼ਲ ਦੇ ਕੇ ਅਸੀਂ ਉਹਨਾਂ ਦੀ ਕੁਝ ਮਦਦ ਕਰ ਸਕੀਏ। ਵੈਸੇ ਤੇ ਬਹੁਤ ਵੱਡੀ ਮੁਸੀਬਤ ਆਈ ਹੈ, ਪਰ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਜੋ ਵੀ ਸਾਡੇ ਕੋਲੋਂ ਹੈਲਪ ਹੋ ਸਕਦੀ ਹੈ, ਉਹ ਹੈਲਪ ਕਰੀਏ ਅਸੀਂ। ਔਰ ਇਹਦੇ ਨਾਲ ਨਾਲ ਅਸੀਂ ਇਸ ਗੱਲ ਦੇ ਉੱਪਰ ਵੀ ਜ਼ੋਰ ਦੇ ਰਹੇ ਹਾਂ ਕਿ ਜਿਹੜੀ ਸਾਡੇ ਲਾਗੇ ਕਾਲੀ ਬਈ ਹੈ, ਗੁਰੂ ਨਾਨਕ ਸਾਹਿਬ ਦੀ ਛੋਹ ਪ੍ਰਾਪਤ, ਇਹਨੂੰ ਵੀ ਸਾਫ਼ ਕੀਤਾ ਜਾਵੇ ਤਾਂ ਜੋ ਬਰਸਾਤੀ ਪਾਣੀ ਨੂੰ ਇਹ ਦਰਿਆਵਾਂ ਤੱਕ ਲੈ ਕੇ ਜਾ ਸਕੇ ਤੇ ਜਿਹੜੇ ਲਾਗੇ ਏਰੀਆ ਹੈ ਉਹ ਬਚ ਸਕੇ। ਜਿਵੇਂ ਹੁਣੇ ਹੀ ਨਹਿਰ ਦੇ ਕਾਰਨ ਸਾਡੇ ਪੰਜ ਸੱਤ ਪਿੰਡਾਂ ਦਾ ਬਹੁਤ ਨੁਕਸਾਨ ਹੋਇਆ, ਜਿਵੇਂ ਡੱਡੀਆਂ, ਮੀਰਾਂਪੁਰ, ਪ੍ਰੇਮਪੁਰ, ਫਿਰੋਜ਼ ਰੌਲੀਆ, ਨੱਥੂਪੁਰ, ਸੱਲਾ, ਤੱਲਾ ਮੱਦਾ। ਇਹਨਾਂ ਪਿੰਡਾਂ ਦਾ ਕੀ ਹੋਇਆ ਕਿ ਇਹਨਾਂ ਪਿੰਡਾਂ ਜਿਹੜਾ ਬਰਸਾਤੀ ਪਾਣੀ ਨਹਿਰ ਚੋਂ ਬਾਹਰ ਜਾ ਕੇ ਉਹਨਾਂ ਦੇ ਖੇਤਾਂ ਨੂੰ ਖਰਾਬ ਕੀਤਾ ਹੈਗਾ, ਕਿਉਂਕਿ ਜਿਹੜੀ ਨਹਿਰ ਆ ਪਾਣੀ ਦਾ ਨਿਕਾਸ ਪ੍ਰੋਪਰ ਨਹੀਂ ਕਰ ਪਾ ਰਹੀ। ਸਾਡੀ ਇਹ ਵੀ ਕੋਸ਼ਿਸ਼ ਹੈ, ਸਾਡੇ ਮੰਚ ਵੱਲੋਂ ਇਹ ਵੀ ਕੋਸ਼ਿਸ਼ ਰਹੇਗੀ ਕਿ ਅਸੀਂ ਸਮੇਂ-ਸਮੇਂ ਤੇ ਜੋ ਸਾਡੇ ਕੋਲ ਬਣੇ ਸਰੇਗਾ ਉਹ ਵੀ ਅਸੀਂ ਕਰਾਂਗੇ, ਨਹਿਰ ਨੂੰ ਸਾਫ਼ ਕਰਵਾ ਕੇ ਪਾਣੀ ਦਾ ਨਿਕਾਸ ਪ੍ਰੋਪਰ ਹੋ ਸਕੇ। ਤੇ ਉਹਦੇ ਨਾਲ ਨਾਲ ਮੈਂ ਤੇ ਇਹ ਵੀ as a social worker appeal ਕਰਦਾ ਹਾਂ, ਪੰਜਾਬ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਜਿਹੜੀਆਂ ਸੜਕਾਂ ਟੁੱਟੀਆਂ ਨੇ ਉਹ ਵੀ ਬਣਾਈਆਂ ਜਾਣ, ਕਿਉਂਕਿ ਸੜਕਾਂ ਦਾ ਬੜਾ ਬੁਰਾ ਹਾਲ ਹੈ, ਲੋਕਾਂ ਦੀ ਬੜੀ ਤੰਗੀ ਹੈ। ਔਰ ਸਾਡੇ ਵੱਲੋਂ ਜਿੱਥੇ ਸਰਕਾਰ ਨੂੰ ਮਦਦ ਚਾਹੀਦੀ ਹੈ, ਅਸੀਂ ਉਹਦੇ ਲਈ ਹਾਜ਼ਰ ਹਾਂ। ਜਿੱਥੇ ਵੀ ਉਹ ਸਾਨੂੰ ਸਾਡੀ ਡਿਊਟੀ ਲਾਉਣਗੇ, ਅਸੀਂ ਆਪਣੀ ਡਿਊਟੀ ਨਿਭਾਵਾਂਗੇ।
ਅਗਰ ਗੱਲ ਕਰੀਏ ਆਉਣ ਵਾਲੇ ਦਿਨਾਂ ਵਿੱਚ ਸਪੋਰਟਸ ਦੇ ਵਿੱਚ ਤੁਹਾਡੇ ਵੱਲੋਂ ਇੱਕ ਐਕਟੀਵਿਟੀ ਕੀਤੀ ਜਾ ਰਹੀ, ਉਹਦੇ ਬਾਰੇ ਵੀ।
ਸਾਡਾ ਇੱਕ ਕੋਈ ਨੀਅਰ ਅਬਾਊਟ 15 ਸਾਲ ਤੋਂ ਇੱਕ ਇਵੈਂਟ ਚੱਲਦਾ ਹੈ, sir marshal group of school the sports event ਚੱਲਦਾ ਹੈ। ਅਸੀਂ ਇੱਕ 100 ਸਾਲਾ ਟਰੋਫੀ ਜਿਹੜੀ ਹੈ ਉਹ ਬਣਾਈ ਹੋਈ ਹੈ। ਉਹ 100 ਈਅਰ ਟਰੋਫੀ ਇਦਾਂ ਹੀ ਮੂਵ ਕਰਦੀ ਰਹਿੰਦੀ ਹੈ, ਜਿਹੜਾ ਵੀ ਸਕੂਲ ਜਿੱਤਦਾ ਹੈ ਉਹਨਾਂ ਸਕੂਲ ਦੇ ਕੋਲ ਚਲੀ ਜਾਂਦੀ ਹੈ। ਉਹਦੇ ਵਿੱਚ ਅਸੀਂ ਐਥਲੈਟਿਕ ਮੁਕਾਬਲੇ, ਟੀਮ ਵਰਕ ਮੁਕਾਬਲੇ, ਅਲੱਗ-ਅਲੱਗ ਸਾਰੇ ਮੁਕਾਬਲੇ ਕਰਵਾਉਂਦੇ ਹਾਂ। ਲਗਭਗ ਸਾਰੀਆਂ ਗੇਮਾਂ ਉਹਦੇ ਵਿੱਚ ਅਸੀਂ ਕਰਵਾਉਂਦੇ ਹੈਗੇ ਆ, ਚਾਹੇ ਉਹ ਵਾਲੀਬਾਲ ਹੋਵੇ, ਬਾਸਕਟਬਾਲ ਹੋਵੇ, ਕਬੱਡੀ ਹੋਵੇ, ਖੋ ਖੋ ਹੋਵੇ, ਟੈਨਿਸ ਹੋਵੇ, ਬੈਡਮਿੰਟਨ ਹੋਵੇ, ਐਥਲੈਟਿਕ ਦੀ ਸਾਰੀਆਂ ਲਗਭਗ ਗੇਮਾਂ, shot put, hammer throw, javelin throw, discus throw, 100 metre, 200 metre, ਅਲੱਗ-ਅਲੱਗ ਗੇਮਾਂ ਜਿੰਨੀਆਂ ਵੀ, ਲੌਂਗ ਜੰਪ, ਹਾਈ ਜੰਪ, ਸਾਰੀਆਂ ਗੇਮਾਂ ਅਸੀਂ ਲਗਭਗ ਕਰਵਾਉਂਦੇ ਹੈਗੇ ਤਾਂ ਜੋ ਬੱਚਿਆਂ ਨੂੰ ਅਸੀਂ ਭਵਿੱਖ ਲਈ ਇੱਕ ਚੰਗੇ ਸਪੋਰਟਸਮੈਨ ਬਣਾ ਸਕੀਏ।
ਸੋ ਇਹ ਸਨ ਸਰਦਾਰ ਰਾਜਿੰਦਰ ਸਿੰਘ ਮਾਰਸ਼ਲ ਜੀ, ਜਿਨ੍ਹਾਂ ਦਾ ਸਮਾਜਿਕ ਅਤੇ ਕਾਫੀ ਸਿੱਖਿਆ ਦੇ ਖੇਤਰ ਵਿੱਚ ਕਾਫੀ ਯੋਗਦਾਨ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਇਹ ਬੱਚਿਆਂ ਨੂੰ ਜਿਹੜੇ ਭਵਿੱਖ ਦੇ ਲਈ ਵੀ ਜਾਗਰੂਕ ਕਰਦੇ ਹਨ ਤੇ ਆਉਣ ਵਾਲੇ ਸਮੇਂ ਦੇ ਜੋ ਕਿ ਬੱਚੇ ਸਾਡੇ ਦੇਸ਼ ਦੇ ਭਵਿੱਖ ਹਨ, ਉਹਨਾਂ ਨੂੰ ਹਰ ਪੱਖੋਂ ਬਿਹਤਰ ਬਣਾਉਣ ਲਈ ਆਪਣੇ ਵੱਲੋਂ ਪੂਰਾ ਯੋਗਦਾਨ ਦਿੰਦੇ ਹਨ। ਟਾਂਡਾ ਉੜਮੁੜ ਤੋਂ ਜਸਪ੍ਰੀਤ ਸਿੰਘ ਸੈਣੀ, Prime 9 Punjabi TV.